ਤੋ ਗਵਰਨਰ ਸਾਹਿਬ ਆਜਾਏ ਸੀ ਇੱਥੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਾਵਨ ਤਖਤ ਤਖਤ ਸ੍ਰੀ ਕੇਸਗੜ ਸਾਹਿਬ ਵਿਖੇ ਨਤਮਸਤਕ ਹੁਣ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਸਥਾਨ ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ ਵਿਖੇ ਨਤਮਸਤਕ ਹੁਣ ਤੋ ਬੜੇ ਚੰਗੇ ਬੋਲ ਦੇ ਵਿੱਚ ਗੱਲਬਾਤ ਆਈਆਂ ਉਹਦੇ ਵਿੱਚ ਜਿਵੇਂ ਸ਼ਤਾਬਦੀ ਆ ਰਹੀ ਆ 350 ਸਾਲਾਂ ਤੇ 350 ਸਾਲਾਂ ਸ਼ਤਾਬਦੀ ਨੂੰ ਪੂਰੇ ਦੇਸ਼ ਦੇ ਵਿੱਚ ਔਰ ਸਾਰੇ ਸੰਸਾਰ ਦੇ ਵਿੱਚ ਚੰਗੇ ਤਰੀਕੇ ਨਾਲ ਮਨਾਇਆ ਜਾਵੇ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਿਧਾਂਤ ਹੈਗਾ ਵਾ ਮਨੁੱਖੀ ਅਧਿਕਾਰਾਂ ਦੀ ਗੱਲ ਪਰ ਧਾਰਮਿਕ ਆਜ਼ਾਦੀ ਤੇ ਤਿਲਕ ਜੰਜੂ ਰਾਖਾ ਪ੍ਰਵਤਾंका ਕਿਨੋ ਵੱਡੋ ਕੱਲੂ ਮੈਂ ਸਾਕਾ ਧਰਮ ਹੇਤ ਸਾਕਾ ਜਨ ਕੀ ਆਸੀਸ ਦੀਆ ਪਰ ਸਿਰ ਨਾ ਦੀਆ ਜੋ ਗੁਰੂ ਪਾਤਸ਼ਾਹ ਨੇ ਧਾਰਮਿਕ ਆਜ਼ਾਦੀ ਦੇ ਸਿਧਾਂਤਾਂ ਨੂੰ ਦੁਨੀਆ ਦੇ ਵਿੱਚ ਬਰਕਰਾਰ ਕਰਵਾਉਂਦਿਆਂ ਤਿਲਕ ਤੇ ਜੰਜੂ ਦੀ ਰਾਖੀ ਲਈ ਸ਼ਹਦ ਦਿੱਤੀ ਰਾਜਪਾਲ ਸਾਹਿਬ ਨੇ ਚੰਗੀ ਗੱਲ ਬਾਤ ਕੀਤੀ ਵੀ ਮੈਂ ਪਹਿਲਾਂ ਵੀ ਇੱਥੇ ਸੱਚੇ ਪਾਤਸ਼ਾਹ ਨੂੰ ਨਮਸਤਕਾਂ ਤੇ ਜਿਹੜੀ ਸ਼ਤਾਬਦੀ ਆ ਰਹੀ ਆ ਮੈਂ ਉਹਨਾਂ ਨੂੰ ਸੁਝਾਅ ਦਿੰਦਾ ਹਾਂ ਕਿ ਸਰਕਾਰ ਜਿਹੜੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸਹਿਯੋਗ ਨਾਲ ਮਨਾਵੇ ਕਿਉਂਕਿ ਪਿਛਲੇ ਦਿਨੀ ਇੱਕ ਬੜੀ ਹਰਸੋਈ ਨਹੀਂ ਦੀ ਗੱਲ ਹੋਈ ਸੀ ਕਿ ਸਰਕਾਰ ਨੇ ਇੱਕ ਇਸ਼ਤਿਹਾਰ ਜਾਰੀ ਕੀਤਾ ਸ਼ਤਾਬਦੀ ਦੇ ਸੁਝਾਅ ਲੈਣ ਦਾ ਜਮੋਰ ਬਾਅਦ ਵਿੱਚ ਉਹ ਫੋਟੋ ਦੇ ਉੱਤੇ ਉਹਨਾਂ ਨੂੰ ਸਪਸ਼ਟੀ ਕਰ ਦੇਣਾ ਪਿਆ ਤੋਂ ਸਿੱਖ ਰਵੈਤਾਂ ਕੀ ਆ ਸਿੱਖ ਟ੍ਰੈਡੀਸ਼ਨਾਂ ਕੀ ਆ ਕਿਸ ਤਰੀਕੇ ਦੇ ਨਾਲ ਇਹ ਸਾਰੇ ਧਾਰਮਿਕ ਪ੍ਰੋਗਰਾਮ ਹੋਣੇ ਹੁੰਦੇ ਆ ਇਹਦੇ ਲਈ ਕਿਉਂਕਿ ਜਿਹੜੀ ਸਾਡੀ ਨਮੈਂਦਾ ਜਮਾਤ ਆ ਸਿੱਖਾ ਦੀ ਉਹ ਸ਼ੁਰੂ ਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਾਂ ਉਹਦੀ ਸਲਾਹ ਕਿਉਂਕਿ ਪਹਿਲਾਂ ਵੀ ਸ਼ਤਾਬਦੀਆਂ ਮਨਾਇਆਂ ਗਈਆਂ ਤੇ ਸਰਕਾਰਾਂ ਜਿਹੜੀਆਂ ਅਸੀਂ ਸੈਂਟਰ ਸਰਕਾਰ ਨੇ 550 ਸਾਲਾ ਗੁਰੂ ਨਾਨਕ ਸਾਹਿਬ ਦਾ ਜਦੋਂ ਮਨਾਇਆ ਵਾ ਪ੍ਰਕਾਸ਼ ਦਿਹਾੜਾ ਤੇ ਉਦੋਂ ਸ਼ੁਰੂ ਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਪੂਰਾ ਸਹਿਯੋਗ ਕੀਤਾ ਗਿਆ ਤੁਹਾਨੂੰ ਪੰਜਾਬ ਸਰਕਾਰ ਨੂੰ ਵੀ ਜਸ਼ਤਾਬਦੀ ਤੇ ਪਹਿਲੀ ਗੱਲ ਤੇ ਚੰਗੀ ਤਰ੍ਹਾਂ ਮਨਾਉਣੀ ਚਾਹੀਦੀ ਆ ਉੱਪਰ ਸਰਕਾਰ ਨੂੰ ਵੀ ਪਰ ਇਹਦੇ ਵਿੱਚ ਜੋ ਸਿੱਖਾਂ ਦੇ ਨੁਮਾਇੰਦੇ ਜਮਾਦਾਰ ਸ਼ਰੂਮ ਨੇ ਕੋਰ ਦੁਆਰਾ ਪ੍ਰਬੰਧਕ ਕਮੇਟੀ ਉਹਦਾ ਸਹਿਯੋਗ ਲੈਣਾ ਚਾਹੀਦਾ ਉਹਦੀ ਸਲਾਹ ਵੀ ਲੈਣੀ ਚਾਹੀਦੀ ਕਿਉਂਕਿ ਉਹ ਉਹ ਹੀ ਦੱਸ ਸਕਦੇ ਮਰਿਆਦਾ ਕੀ ਆ ਦੂਜੀ ਗੱਲ ਹੋਈ ਹੀ ਕਿ ਚਮਕੌਰ ਸਾਗ ਦੇ ਲਾਗੇ ਇੱਕ ਗੱਤਾ ਫੈਕਟਰੀ ਲੱਗ ਰਹੀ ਮੈਂ ਉਹਨਾਂ ਦੇ ਸਾਹਮਣੇ ਰੱਖਿਆ ਹੈ ਕਿ ਚਮਕੌਰ ਸਾਹਿਬ ਦੇ ਬਾਰੇ ਜੋ ਕਿ ਅੱਲਾ ਯਾਰਖਾ ਕਹਿੰਦਾ ਹਿੰਦ ਵਿੱਚ ਇੱਕ ਹੀ ਤੀਰਥ ਹੈ ਯਾਤਰਾ ਕੇ ਲਈ ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਦਿੱਤੇ ਉਹ ਪੂਰਾ ਇਲਾਕਾ ਜਿਹੜਾ ਉਹਦਾ ਵਿਰੋਧ ਕਰ ਰਿਆ ਤੇ ਉਹ ਸੰਗਤਤ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਇਹੋ ਜਿਹੇ ਜਿਹੜੇ ਪ੍ਰਦੂਸ਼ਣ ਕਰੇ ਉਹ ਨਹੀਂ ਲੱਗਣੀ ਚਾਹੀਦੀ ਰ ਪਾਣੀ ਖਰਾਬ ਹੁੰਦਾ ਆਪਾਂ ਸਾਰੇ ਜਾਣਦੇ ਆਂ ਵੀ ਪੰਜਾਬ ਦਾ ਪਾਉਣ ਪਾਣੀ ਬੜਾ ਚੰਗਾ ਵਾ ਤੇ ਪੰਜਾਬ ਦਾ ਪਾਉਣ ਪਾਣੀ ਚੰਗਾ ਰਹਿਣਾ ਚਾਹੀਦਾ ਸਾਫ ਸੁਥਰਾ ਰਹਿਣਾ ਚਾਹੀਦਾ ਇਹਦੇ ਲਈ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਚੰਗੀ ਤਰ੍ਹਾਂ ਸੁਨੇਆ ਤੇਜੀ ਗੱਲ ਮੱਤੇਵਾੜੇ ਦੀ ਵੀ ਮੈਂ ਕੀਤੀ ਸੀ ਵੀ ਉੱਥੇ ਬਹੁਤ ਸਾਰੇ ਗਰੀਬ ਦਲਤ ਪਰਿਵਾਰ ਸਦੀਆਂ ਤੋਂ ਰਹਿ ਰਹੇ ਆ ਤੇ ਉਹ ਜਿਹੜੇ ਪਰਿਵਾਰ ਉੱਥੇ ਰਹਿ ਰਹੇ ਆ ਉਹਨਾਂ ਨੂੰ ਉਥੋਂ ਜਾਣਨਾ ਨਹੀਂ ਚਾਹੀਦਾ ਵੀ ਤੁਸੀਂ ਸਰਕਾਰ ਨਾਲ ਗੱਲਬਾਤ ਕਰੋ ਕਿੱਥੇ ਜਾਣ ਕਿਉਂਕਿ ਪੰਜਾਬ ਦੇ ਬਾਰੇ ਤੇ ਇਹੋ ਕਿਹਾ ਜਾਂਦਾ ਨਾ ਕਿ ਜਿਹਨੂੰ ਕਿਤੇ ਠਾਰ ਨਹੀਂ ਮਿਲਦੀ ਉਹਨੂੰ ਪੰਜਾਬ ਚ ਸਾਰਾ ਮਤਲਬ ਇੱਥੇ ਲੋਕ ਸਹਿਯੋਗ ਕਰਦੇ ਆ ਤੇ ਜਿਹੜੇ ਸਦੀਆਂ ਤੋਂ ਉੱਥੇ ਰਹਿ ਰਹੇ ਆ ਮੱਤੇਵਾੜੇ ਦੀ ਗੱਲ ਆਪਾਂ ਉਹਨਾਂ ਨਾਲ ਕੀਤੀ ਔਰ ਉਹਨਾਂ ਨੇ ਸੁਣੀ ਚੌਥੀ ਗੱਲ ਬੜੀ ਜ਼ਰੂਰੀ ਸੀ ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਰਿਪੋਰਟ ਵੀ ਲੱਗੀ ਹੋਈ ਆ ਪਿਛਲੇ 7 ਮਹੀਨਿਆਂ ਦੇ ਵਿੱਚ 19 ਮੁਕਾਬਲੇ ਹੋਏ ਆ ਔਰ ਹਰ ਮੁਕਾਬਲੇ ਦੀ ਕੋਈ ਕਹਾਣੀ ਆ ਭਈ ਆਪਾਂ ਹਥਿਆਰ ਰਿਕਵਰ ਕਰਨ ਗਏ ਗੋਲੀ ਚੱਲ ਗਈ ਇਹ ਜਿਹੜਾ ਲੋਕਾਂ ਦੇ ਵਿੱਚ ਇਹਦਾ ਪ੍ਰਭਾਵ ਚੰਗਾ ਨਹੀਂ ਜਾਣਾ ਚਾਹੀਦਾ ਤੇ ਕੋਰਟ ਆ ਅਦਾਲਤਾਂ ਵਾਂ ਸਾਰੇ ਫੈਸਲੇ ਕਰਨ ਨੂੰ ਉਹ ਜਦੋਂ ਬਣੇ ਆ ਤੇ ਸਜ਼ਾ ਕੋਰਟ ਅਦਾਲਤ ਹੀ ਦਵੇ ਕਿਸੇ ਨੂੰ ਵੀ ਕਿਸੇ ਦੀ ਇਦਾਂ ਭਾਵੇਂ ਕਿ ਜੋ ਪਿਛੇ ਹੋਇਆ ਅੰਮੋੜ ਦੇ ਵਿੱਚ ਜੋ ਸਾਡੇ ਇੱਕ ਭਰਾ ਦਾ ਕਤਲ ਹੋਇਆ ਬਹੁਤ ਮੰਦ ਭਾਗ ਨਹੀਂ ਹੋਣਾ ਚਾਹੀਦਾ ਔਰ ਲਾਜ ਨ ਆਰਡਰ ਜਿਹੜਾ ਉਹ ਸਰਕਾਰ ਦੇਖੇ ਨਾ ਅੰਮ੍ਰਿਤਸਰ ਦੇ ਵਿੱਚ ਇੱਕ ਸਾਬਕਾ ਅਕਾਲੀ ਸਰਪੰਚ ਨੂੰ ਮਾਰਿਆ ਗਿਆ ਔਰ ਅਜੇ ਤੱਕ ਉਹ ਦੇ ਜਿਤਕ ਮੈਨੂੰ ਜਾਣਕਾਰੀ ਆ ਵੀ ਕਤਲ ਪੜਿਆ ਨਹੀਂ ਗਿਆ ਭਾਵੇਂ ਉਹ ਗਵੰਡੀਆ ਲਾਜ ਨ ਆਰਡਰ ਨੂੰ ਰੱਖਣਾ ਸਰਕਾਰ ਦਾ ਕੰਮ ਹੈ ਪਰ ਨਾਲ ਦੀ ਨਾਲ ਜਿਹੜੇ ਪਿਛਲੇ 7 ਮਹੀਨਿਆਂ ਦੇ ਵਿੱਚ 19 ਮੁਕਾਬਲੇ ਹੋਏ ਆ ਦੋ ਮੰਡੇ ਹੁਣ ਉੱਤੇ ਉਹਨਾਂ ਦੇ ਪਰਿਵਾਰ ਜਿਵੇਂ ਕਹਿ ਰਿਹਾ ਸੱਚ ਕੀ ਝੂਠ ਕੀ ਸਾਨੂੰ ਨਹੀਂ ਪਤਾ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਪੰਜਾਬ ਇਵੇਂ ਦਾ ਨਹੀਂ ਆ ਪੰਜਾਬ ਦੇ ਵਿੱਚ ਤੇ ਗੁਰੂ ਸਾਹਿਬ ਦਾ ਫਲਸਫਾ ਹੈਗਾ ਸਭ ਕੋ ਮੀਤ ਹਮ ਆਪਣ ਕੀ ਨਾ ਹਮ ਸਭ ਨਾ ਕਿਸ ਵਡਣ ਜਿਹੜੇ ਇਦਾਂ ਨਜਾਇਜ਼ ਕਤਲ ਵੀ ਹੋ ਰਿਹਾ ਜਿਵੇਂ ਮੋਰ ਦੇ ਵਿੱਚ ਸਾਡੇ ਇੱਕ ਹੀ ਦੂਬੀਫਦਾ ਹੋਇਆ ਜਿਹੜਾ ਬੜਾ ਪੰਜਾਬ ਦਾ ਪ੍ਰਸਿੱਧ ਇੱਕ ਟੇਲਰ ਹੀ ਬਹੁਤ ਮੰਨਤ ਭਗਾ ਉਹ ਜੋ ਵੀ ਅਸਲੀ ਬੰਦੇ ਸਾਹਮਣੇ ਆਉਣੇ ਚਾਹੀਦੇ ਆ ਪਰ ਜਿਵੇਂ 7 ਮਹੀਨਿਆਂ ਦੇ ਵਿੱਚ ਉਹ ਗੱਲਾਂ ਬਾਤਾਂ ਪਿਛੇ ਹੋਈਆਂ ਉੰਨੀ ਇਦਾਂ ਹੋ ਗਿਆ ਮੈਂ ਜਦੋਂ ਪਿੰਡਾਂ ਜਾਣਾ ਤੇ ਲੋਕ ਥੋੜਾ ਸਹਿਮੇ ਹੁੰਦੇ ਉਹ ਵੀ ਉਹਨਾਂ ਨਾਲ ਮੈਂ ਗੱਲਬਾਤ ਕੀਤੀ ਔਰ ਉਹਨਾਂ ਚੰਗੇ ਮਹੌਲੇ ਤੋਂ ਸੁਣੀ ਆ ਫਿਰ ਧਰਮ ਪਰਿਵਰਤਨ ਦੇ ਮੁੱਦੇ ਤੇ ਰਾਜਪਾਲ ਸਾਹਿਬ ਨੇ ਗੱਲਬਾਤ ਕੀਤੀ ਧਰਮ ਤੇ ਵੇਖੋ ਇਹ ਕਦੀ ਪਰਿਵਰਤਨ ਨਹੀਂ ਹੁੰਦਾ ਧਰਮ ਤੇ ਆਦ ਸੱਚ ਤੇ ਗਾਦ ਸੱਚ ਪਰ ਜਿਵੇਂ ਪਿਛੇ ਜੇ ਲਖਨਊ ਦੇ ਵਿੱਚ ਵਾਲੇ ਦੁਆਲੇ ਗੱਲਾਂ ਆ ਮੈਂ ਲਖਨਊ ਜਾ ਕੇ ਆਇਆ ਕਾਫੀ ਗਿਣਤੀ ਦੇ ਵਿੱਚ ਤੋਂ ਵੋਟਰ ਲਿਸਟਾਂ ਜਦੋਂ ਨਿਕਲੀਆਂ ਤੇ ਕੁਝ ਨਾ ਕੁਝ ਤੇ ਹੋ ਰਿਹਾ ਪਰ ਇਕੱਲੇ ਸੇਖ ਹੀ ਨਹੀਂ ਆ ਹੋਰ ਵੀ ਲੋਕ ਆ ਰਹੇ ਉਹਦੇ ਲਈ ਮਤਲਬ ਇਹੋ ਗੱਲ ਹੋਈ ਕਿ ਆਪਾਂ ਨੂੰ ਪ੍ਰੇਰਣਾ ਤੇ ਇਹੋ ਜਿਹਾ ਇੱਕ ਮਾਹੌਲ ਤਿਆਰ ਕਰਨਾ ਚਾਹੀਦਾ ਵੀ ਐਵੇਂ ਦਾ ਕੁਝ ਵੀ ਨਾ ਹੋਵੇ ਪੰਜਾਬ ਪੰਜਾਬ ਆ ਇਹਨੂੰ ਪੰਜਾਬ ਵਾਂਗ ਹੀ ਰਹਿਣਾ ਚਾਹੀਦਾ ਧਰਮ ਭ੍ਰੰਤਨ ਕਿਤੇ ਕਿਤੇ ਨਾ ਕਿਤੇ ਵੱਡਾ ਮੁੱਦਾ ਨਹੀਂ ਹੈ ਜੇ ਦੋਨਾਂ ਨੇ ਚਿੰਤਾ ਜਿਤਾਈ ਹੈ ਤੁਸੀਂ ਵੀ ਚਿੰਤਾ ਜਿਤਾਈ ਹੈ ਇਹਨੂੰ ਲੈ ਕੇ ਕਿੱਦਾਂ ਦੇ ਕੰਮ ਕੀਤੇ ਜਾਣਗੇ ਤਾਂ ਕਿ ਧਰਮ ਭ੍ਰੰਤਨ ਨਾ ਹੋਵੇ ਸਰਕਾਰ ਕੀ ਕਰੇ ਦੇਖੋ ਮਨੁੱਖ ਵੀ ਕੋਈ ਧਰਮ ਕਹਿੰਦਾ ਮੈਂ ਛੱਡਦਾ ਉਤੋਂ ਬਾਅਦ ਵੀ ਉਹ ਦਸਤਾਰ ਸਜਾ ਰਿਹਾ ਆਪਣਾ ਨਾਮ ਹੀ ਸਿੰਘ ਲਾ ਰਿਹਾ ਕੋਈ ਪ੍ਰੇਮ ਦੇ ਨਾਲ ਕਿਸੇ ਨੂੰ ਆਪਣੇ ਧਰਮ ਚ ਲਿਆ ਰਿਹਾ ਕੋਈ ਗੱਲ ਨਹੀਂ ਆਇਆ ਹੀ ਆ ਪਰ ਜਦੋਂ ਆਪਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾਂ ਸ਼ਤਾਬਦੀ ਮਨਾ ਰਹੇ ਹੋਈਏ ਉਹ ਵੇਲੇ ਵੀ ਲਾਲਚ ਜਾਂ ਫਿਰ ਡਰ ਇਹਦੇ ਨਾਲ ਧਰਮ ਜਿਹੜਾ ਸੀ ਉਹ ਬਦਲਿਆ ਜਾਂਦਾ ਹੁਣ ਲਾਲਚ ਕਿਉਂਕਿ ਸਟੇਟ ਦਾ ਉਹ ਤਾਂ ਤੇ ਹੈ ਨਹੀਂ ਔਰੰਗਜੇਬ ਤੇ ਕਤਾਨਾ ਸ਼ਾਹ ਉਹ ਤਾਂ ਤਾਂ ਤੇ ਹੈ ਨਹੀਂ ਹੁਣ ਕੀ ਆ ਵੀ ਹੁਣ ਜਿਵੇਂ ਉਹ ਝੂਠੀਆਂ ਕਰਾਮਾਤਾਂ ਉਹ ਵੀ ਇੱਕ ਡਾਰੀ ਆ ਉਹ ਚ ਲੋਕ ਵਰਗਲਾਈ ਜਾਂਦੇ ਆ ਫੇਰ ਲਾਲਚ ਦੀ ਵੀ ਗੱਲ ਕਿਤੇ ਨਾ ਕਿਤੇ ਸਾਹਮਣੇ ਆਉਂਦੀ ਉਹ ਚੀਜ਼ ਗਲਤ ਆ ਸਿੰਘ ਸਰ ਤੁਸੀਂ ਸ਼ਹਿਰ ਦੀ ਸਫਾਈ ਬਾਰੇ ਵੀ ਔਰ ਸਟਰੀਟ ਲੈਟਰ ਦੀ ਵੀ ਗੱਲ ਕੀਤੀ ਉਹ ਦੱਸੋ ਕੀ ਬੋਲੋ ਉਹ ਤੇ ਵੇਖੋ ਰਾਜਪਾਲ ਸਾਹਿਬ ਦਾ ਮਸਲਾ ਨਹੀਂ ਆ ਉਹ ਤੇ ਇਥੋਂ ਤਾਂ ਲੋਕਲ ਇਸ਼ੂ ਹੈ ਪਾ ਉਹ ਤੇ ਇਹ ਦੋ ਸ਼ਤਾਬ ਨਹੀਂ ਆ ਰਹੀ ਆ ਤੇ ਸਾਰੇ ਸ਼ਹਿਰ ਵਾਸੀਆਂ ਦਾ ਵੀ ਫਰਜ ਬਣਦਾ ਇਥੋਂ ਦੇ ਨਗਰ ਨਿਗਮ ਦਾ ਬਣਦਾ ਇਥੋਂ ਦੇ ਸਾਰੇ ਪ੍ਰਸ਼ਾਸਨ ਦਾ ਬਣਦਾ ਆਨੰਦਪੁਰ ਸਾਹਿਬ ਆ ਆਨੰਦਪੁਰ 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 ਸਾਹਿਬ ਦੇਖਣਾ ਚਾਹੀਦਾ ਮੈਂ ਕੱਲ ਆ ਜਦੋਂ ਪੁਲ ਦੇ ਉੱਤੋਂ ਦੀ ਆ ਰਿਆਂ ਤੇ ਮੈਂ ਨੋਟ ਕੀਤਾ ਵੀ ਘੱਟੋ ਘੱਟ ਸਾਨੂੰ 5 ਮਿੰਟ ਲੱਗੇ ਉਹ ਪੁਲ ਪੂਰਾ ਪਾਰ ਕਰਦੇ ਆ ਉਹ ਪੁਲ ਦੇ ਉੱਤੇ ਇੰਨੇ ਲੰਬੇ ਨਵੇਂ ਟੁੱਗੇ ਖੜੇ ਆ ਉਹਰ ਇਹ ਪੁਲ ਜਿਹੜਾ ਵਾ ਮਾਝੇ ਨੂੰ ਜੋੜਦਾ ਦਵਾਬੇ ਨੂੰ ਜੋੜਦਾ ਮਾਲਵੇ ਨੂੰ ਜੋੜਦਾ ਸਤਲੋ ਜਾਲਾ ਇਹ ਤੇ ਘੱਟੋ ਘੱਟ ਜਦੋਂ ਨਸ਼ਤਾਬ ਦੀ ਆ ਰਹੀ ਆ ਭਾਵੇਂ ਗੱਲ ਛੋਟੀ ਦੀ ਸਰਕਾਰ ਲਈ ਕੀ ਮਸਲਾ ਫਿਰ ਔਰ ਸੜਕ ਦਾ ਮੈਂ ਫਿਰ ਗੱਲ ਕਰਦਾ ਉਹ ਬਾਬਾ ਜੀ ਲੱਗੇ ਕਾਰਸੇ ਵਾਲੇ ਮਹਾਂਪੁਰਸ਼ ਕਿਲਾ ਆਨੰਦਗੜ੍ਹ ਵਾਲੇ ਉਹਦੇ 'ਚ ਸਰਕਾਰ ਨੂੰ ਉਹਨਾਂ ਨਾਲ ਗੱਲਬਾਤ ਕਰਕੇ ਸ਼ਤਾਬ ਦੀ ਤੱਕ ਇਹਨੂੰ ਸੜਕ ਨੂੰ ਵਧੀਆ ਬਣਾ ਦੇਣਾ ਚਾਹੀਦਾ ਤਾਂ ਕਿ ਜਿਹੜੀ ਸੰਗਤ ਆਉਣੀ ਇੱਥੇ ਵੱਡੀ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਨੂੰ ਯਾਦ ਕਰਨਾ ਸਿੱਖਾਂ ਦੇ ਵੱਡੀ ਗਿਣਤੀ ਨਾਲ ਹੀ ਆਉਣਾ ਪਰ ਸਾਡੇ ਹਿੰਦੂ ਵੀਰਾਂ ਨੇ ਵੀ ਆਉਣਾ ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੈਗਾ ਵਾ ਕਿ ਗੁਰੂ ਸਾਹਿਬ ਨੇ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ ਆ ਜਦੋਂ ਅਸੀਂ ਸਾਰੇ ਭਾਈਚਾਰਿਆਂ ਨੇ ਇੱਥੇ ਇਕੱਠੇ ਹੋਣਾ ਵਾ ਤੇ ਉਹ ਰਾਹ ਤੇ ਵਧਾਈ ਚਾਹੀਦਾ ਨਾ ਤਾਂ ਉਹ ਇਹ ਤਾਂ ਪ੍ਰਸ਼ਾਸਨ ਦਾ ਕੰਮ ਹੈ ਇਹਨੂੰ ਜਲਦੀ ਤੋਂ ਜਲਦੀ ਠੀਕ ਕਰੇ ਸਿੱਖ ਸਾਹਿਬ ਜੀ ਇੱਕ ਬੇਦਵੀਆਂ ਨੂੰ ਲੈ ਕੇ ਵਿਧਾਨ ਸਭਾ ਦੇ ਵਿੱਚ ਕਾਨੂੰਨ ਦੇ ਵਿੱਚ ਜਿਹੜਾ ਸੋਧ ਕੀਤੀ ਜਾ ਰਹੀ ਹੈ ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਤੇ ਇਸ ਤਰ੍ਹਾਂ ਦਾ ਕਾਨੂੰਨ ਤੁਹਾਨੂੰ ਲੱਗਦਾ ਹੈ ਕਿ ਧਰਮ ਪਰਿਵਰਤਨ ਦੇ ਉੱਪਰ ਵੀ ਬਣਾਉਣ ਦੀ ਲੋੜ ਹੈ ਸਮੇਂ ਦੀ ਬਣਾ ਦੇਣਾ ਚਾਹੀਦਾ ਤਨ ਪਰਵਰਤਨ ਤੇ ਵੀ ਜੇ ਕੋਈ ਲਾਲਚ ਜਾਂ ਡਰ ਦੇ ਨਾਲ ਕਰਾਉਂਦਾ ਮਰਜੀ ਨਾਲ ਕੁਝ ਵੀ ਹੋਵੇ ਉਹ ਤੇ ਕੌਣ ਕੇ ਇਹਨੂੰ ਰੋਕ ਸਕਦਾ ਕੋਈ ਗੱਲ ਨਹੀਂ ਰਾਈਟ ਆ ਪਰ ਜਿਹੜਾ ਲਾਲਚ ਆ ਜਾਂ ਡਰ ਆ ਦੂਜੀ ਗੱਲ ਜਿਹੜਾ ਬੇਅਦਬੀਆਂ ਦੀ ਗੱਲ ਮੈਂ ਰਾਜਪਾਲ ਸਾਹਿਬ ਨੇ ਗੱਲ ਕੀਤੀ ਸੀ ਵੀ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਜਾਗਤ ਜੋਤ ਗੁਰੂ ਮੰਨਦੇ ਆ ਧਰਮ ਗ੍ਰੰਥ ਸਾਰੇ ਸਤਕਾਰਯੋਗ ਆ ਦੁਨੀਆ ਦੇ ਸਾਰਿਆਂ ਦਾ ਸਤਕਾਰ ਹੋਣਾ ਚਾਹੀਦਾ ਸਾਨੂੰ ਸਾਰਿਆਂ ਦੇ ਧਰਮ ਗ੍ਰੰਥਾਂ ਦਾ ਮਾਣ ਅਦਬ ਰੱਖਣਾ ਚਾਹੀਦਾ ਪਰ ਕਿਉਂਕਿ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਇਸ ਕਰਕੇ ਦੁਨੀਆ ਦੇ ਹੋਰ ਕਿਸੇ ਧਰਮ ਗ੍ਰੰਥ ਨੂੰ ਗੁਰੂ ਦਾ ਦਰਜਾ ਨਹੀਂ ਆ ਜਦੋਂ ਗੁਰੂ ਦਾ ਦਰਜਾ ਵਾ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ ਚ ਵਿਸ਼ੇਸ਼ ਕਾਨੂੰਨ ਬਣਾਇਆ ਜਾਇਦਾ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਪਰ ਪਰ ਉਹਦੇ ਵਿੱਚ ਮੈਂ ਇੱਕ ਹੋਰ ਵੀ ਗੱਲ ਕੀਤੀ ਸੀ ਵੀ ਇਹਦੇ ਵੀ ਆਪਾਂ ਨੂੰ ਜਿੰਨਾ ਆਪਾਂ ਅਗੇ ਲਮਕਾਤਾ ਮਸਲਾ ਇਹਦੇ ਲਈ ਆਪਾਂ ਨੂੰ ਛੇਤੀ ਕਰਨੀ ਚਾਹੀਦੀ ਤਾਂ ਕਿ ਦੇਖੋ ਗੱਲ ਕੀ ਹੁੰਦੀ ਵੀ ਬਿਆਦਵੀ ਕਰਕੇ ਬੰਦਾ ਦੋ ਮਹੀਨਿਆਂ ਬਾਅਦ ਬਾਹਰ ਆ ਜਾਂਦਾ ਫਿਰ ਅਗਲੇ ਦੇ ਹੌਸਲੇ ਵਾਦੇ ਵੀ ਹੁੰਦਾ ਤੇ ਕੁਛ ਵੀ ਨਹੀਂ ਆ ਜੇ ਸਖਤ ਕਾਨੂੰਨ ਹੋਊਗਾ ਹਾਂ ਮੈਂ ਨਾਲੇ ਗੱਲ ਦਰਉਣਾ ਵੀ ਸਿੱਖਾ ਨੂੰ ਗੁਰਦੁਆਰਿਆਂ ਦੀ ਪਹਿਰੇਦਾਰੀ ਕਰਨੀ ਚਾਹੀਦੀ ਉਹ ਸਾਡਾ ਫਰਜ਼ ਆ ਸਰਕਾਰ ਨੇ ਥੋੜਾ ਕਰਨੀ ਆ ਸਾਨੂੰ ਵੀ ਆਪਣੇ ਫਰਜ਼ ਇੱਤੇ ਕਰਨੇ ਚਾਹੀਦੇ ਪਰ ਸਰਕਾਰ ਨੂੰ ਸਖਤ ਕਾਨੂੰਨ ਲਿਆਉਣਾ ਚਾਹੀਦਾ ਵਿਸ਼ੇਸ਼ ਕਾਨੂੰਨ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਜਿਹੜਾ ਇਹ ਕਾਨੂੰਨ ਦੇ ਵਿੱਚ ਸੋਧ ਕਰਨ ਦਾ ਹੱਕ ਹੈ ਉਹ ਕੇਂਦਰ ਸਰਕਾਰ ਦੇ ਕੋਲ ਹੈ ਪੰਜਾਬ ਸਰਕਾਰ ਇੱਕ ਰਿਕਮੈਂਡ ਕਰਕੇ ਜਿਹੜਾ ਕੇਂਦਰ ਨੂੰ ਭੇਜ ਸਕਦੀ ਹੈ ਪਹਿਲਾਂ ਵੀ ਦੋ ਵਾਰ ਇੱਕ ਵਾਰ ਕਾਲੀਗਨ ਦੀ ਸਰਕਾਰ ਦੇ ਵੇਲੇ ਬਾਦਲ ਸਾਹਿਬ ਦੇ ਵੱਲੋਂ ਤੇ ਦੂਜੀ ਵਾਰ ਜਿਹੜਾ ਹੈ ਕੈਪਟਨ ਨਮਿੰਦਰ ਸਿੰਘ ਦੀ ਸਰਕਾਰ ਵੇਲੇ ਕੋਸ਼ਿਸ਼ ਕੀਤੀ ਗਈ ਲੇਕਿਨ ਸੈਂਟਰ ਜਿਹੜਾ ਉਹਨੂੰ ਕਿਤੇ ਨਾ ਕਿਤੇ ਰੋਕ ਦਿੰਦਾ ਹੈ ਉਹਦੇ ਬਾਰੇ ਕੀ ਕਹਿੰਦੇ ਕੋ ਰਾਜਪਾਲ ਸਾਹਿਬ ਅੱਜ ਆਏ ਇੱਥੇ ਇਹ ਪੰਜਾਬ ਨੂੰ ਵੀ ਰਿਪਰੈਜ਼ੈਂਟ ਕਰਦੇ ਸੈਂਟਰ ਤੋਂ ਹੀ ਨੇ ਔਰ ਉਹਨਾਂ ਦੇ ਨਾਲੇ ਗੱਲਬਾਤ ਹੋਈ ਆ ਮੈਨੂੰ ਲੱਗਦਾ ਕਿ ਸੈਂਟਰ ਨੂੰ ਵੀ ਇਹਦੇ ਵਿੱਚ ਸਗੋਂ ਪਹਿਲ ਕਦਮੀ ਕਰਨੀ ਚਾਹੀਦੀ। ਕਿਉਂਕਿ ਸਿੱਖ ਜਿਹੜੇ ਆ ਇਸ ਦੇਸ਼ ਦੀ ਖੂਬਸੂਰਤੀ ਆ। ਤੇ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਤੁਹਾਨੂੰ ਵੀ ਪਤਾ ਵੀ ਜੰਗ ਯੋਧ ਵੀ ਹੁੰਦੇ ਰਹਿ ਤੇ ਜਿੰਨੇ ਵੀ ਸਾਡੇ ਸਿੱਖ ਫੌਜੀ ਲੜਦੇ ਆ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਕੇ ਪਾਠ ਕਰਕੇ ਉਹ ਗੁਰੂ ਗ੍ਰੰਥ ਸਾਹਿਬ ਸਪਿਰਟ ਪੈਦਾ ਕਰਦਾ ਅਗਾਹਾਂ ਕੋ ਤਰਾਂ। ਇਸ ਕਰਕੇ ਸਰਕਾਰ ਨੂੰ ਵੀ ਚਾਹੀਦਾ ਵੀ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਆ। ਸੈਂਟਰ ਨੂੰ ਵੀ ਇਹ ਚਾਹੀਦਾ ਵੀ ਜੋ ਵੀ ਕਾਨੂੰਨ ਆ ਵਿਸ਼ੇਸ਼ ਕਾਨੂੰਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧਤ ਉਹ ਬਣਦਾ ਵਾ ਕਿ ਸਭ ਨੂੰ ਮੰਨਣਾ ਚਾਹੀਦਾ ਜੇ ਅੱਜ ਦੀਆਂ ਸੋਧਾਂ ਦੇ ਵਿੱਚ ਕੁਝ ਵਿਸ਼ੇਸ਼ ਸਿੱਖ ਧਰਮ ਦੇ ਲਈ ਜਾਂ ਗੁਰੂ ਗ੍ਰੰਥ ਸਾਹਿਬ ਲਈ ਨਹੀਂ ਕੋਈ ਪ੍ਰੋਵੀਜ਼ਨ ਰੱਖੀ ਜਾਂਦੀ ਤਾਂ ਤੁਸੀਂ ਰਿਜੈਕਟ ਕਰੋਗੇ ਜਿਹੜੀਆਂ ਸੋਧ ਦੀ ਪਹਿਲਾਂ ਦੇਖਦੇ ਲੋਕ ਕੀ ਕਰਦੇ ਨੇ ਕਿਉਂਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਜੋ ਅਜੰਡਾ ਸਾਹਮਣੇ ਹੈ ਅਜੇ ਅਜੇ ਦੇਖੋ ਅਜੇ ਤਾਂ ਕੁਝ ਨਹੀਂ ਹਾਂ ਇਥੋਂ ਦਾ ਆਵਾਮ ਕੀ ਚਾਹੁੰਦਾ ਪਰ ਗੱਲ ਕਰੇ ਸਿੱਖਾਂ ਦੀ ਨਹੀਂ ਤੁਸੀਂ ਇਥੋਂ ਦੇ ਹਿੰਦੂ ਵੀਰਾਂ ਨੂੰ ਪੁੱਛ ਲਓ ਉਹ ਵੀ ਕਹਿਣਗੇ ਕਿਉਂਕਿ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਦੇ ਸਾਰੇ ਕਰਦੇ ਇੱਥੇ ਆਪਾਂ ਸਾਰੇ ਦਿਨ ਇਤਿਹਾਰ ਗੁਰੂ ਗ੍ਰੰਥ ਸਾਹਿਬ ਦੇ ਜਦੋਂ ਕੋਈ ਆਉਂਦਾ ਵਾ ਸਾਡਾ ਗੁਰਪੁਰਬ ਆਪਾਂ ਮਨਾਉਂਦੇ ਆ ਇਹ ਕਰਕੇ ਇਥੋਂ ਦਾ ਸਾਰਾ ਹੀ ਆਵਾਮ ਇਹ ਚਾਹੁੰਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ ਵਿੱਚ ਵਿਸ਼ੇਸ਼ ਕਾਨੂੰਨ ਬਣੇ ਤੇ ਆਵਾਮ ਦੀ ਜਿਹੜੀ ਆਵਾਜ਼ ਆ ਜਨਤਾ ਦੀ ਆਵਾਜ਼ ਰੱਬ ਦੀ ਆਵਾਜ਼ ਆ ਤੇ ਉਹ ਸਰਕਾਰਾਂ ਨੂੰ ਸੁਣਨੀ ਚਾਹੀਦੀ ਆ ਸਰਕਾਰਾਂ ਕਿਉਂਕਿ ਲੋਕਾਂ ਨੂੰ ਜਵਾਬਦੇਹ ਆ ਸਿੰਘ ਸਾਹਿਬ ਜਿਹੜਾ ਵਿਧਾਨ ਸਭਾ ਦੇ ਵਿੱਚ ਗਰੁੱਦੀ ਤਰ ਦੇ ਜਿਹੜੇ ਆਗੂ ਨੇ ਐਮਐਲਏ ਨੂੰ ਜਿਹੜੀਆਂ ਕਾਪੀਆਂ ਮਿਲੀਆਂ ਨੇ ਉਹਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਕਿ ਸਿੱਖ ਧਰਮ ਦੇ ਲਈ ਜਾਂ ਗੁਰੂ ਗ੍ਰੰਥ ਸਾਹਿਬ ਲਈ ਅਲੱਗ ਕਾਨੂੰਨ ਬਣਾਇਆ ਜਾਵੇ ਜੇ ਨਹੀਂ ਇਸ ਤਰ੍ਹਾਂ ਦਾ ਕੁਝ ਆਉਂਦਾ ਤਾਂ ਤੁਸੀਂ ਪਹਿਲਾਂ ਦੇਖ ਲੈਣਾ ਚਾਹੀਦਾ ਦੇਖ ਲੈਣਾ ਚਾਹੀਦਾ ਭਾਜੀ ਜਿੰਨਾ ਚਿਰ ਤੱਕ ਆਉਂਦੀ ਨਹੀਂ ਗੱਲ ਸਾਹਮਣੇ ਉਸ ਤੋਂ ਬਾਅਦ ਆਪਾਂ ਉਹਤੇ ਕੋਈ ਉਪ੍ਰਤੀਕਰਮ ਨਹੀਂ ਲੇਤੀ ਸੁਖਬੀਰ ਬਾਦਲ ਨੂੰ ਜਿਹੜਾ ਹੈ ਪਟਨਾ ਸਾਹਿਬ ਤੋਂ ਜਿਹੜਾ ਉਹ ਹੋ ਜਾਊਗਾ ਉਜਗਾ ਸੌਟ ਆਊਟ ਹੋ ਦੇ ਬਿਲਕੁਲ ਪਰ ਲੱਗਦਾ ਕਿ ਸਪੈਸ਼ਲ ਮੰਗ ਵੀ ਅਕਾਲ ਤਖਤ ਸਾਹਿਬ ਤੋਂ ਹੀ ਇਸ ਤਰ੍ਹਾਂ ਦਾ ਕੋਈ ਹੁਕਮਨਾਮਾ ਜਿਹੜਾ ਸਿਰਫ ਤੇ ਸਿਰਫ ਅਕਾਲ ਤਖਤ ਸਾਹਿਬ ਤੋਂ ਜਾਰੀ ਹੋ ਸਕਦਾ ਮੈਂ 500% ਕਹਿੰਦਾ ਨਹੀਂ ਸਾਰੇ ਤਖਤ ਸਤਿਕਾਰਯੋਗ ਆ ਪੰਜ ਦੇ ਪੰਜ ਹੀ ਸਰਵੋਤਮ ਸ੍ਰੀ ਅਕਾਲ ਤਖਤ ਸਾਹਿਬ ਪਰ ਸਾਰੇ ਤਖਤ ਗੁਰੂ ਦੇ ਆ ਨਹੀਂ ਕਲੈਰਟੀ ਨਹੀਂ ਹੋ ਰਹੀ ਵੀ ਹੁਕਮਨਾਮਾ ਜਾਰੀ ਸਿਰਫ ਤੇ ਸਿਰਫ ਉਹ ਸ੍ਰੀ ਅਕਾਲ ਤਖਤ ਸਾਹਿਬ ਜਿਹੜੇ ਲੋਕਲ ਮਸਲੇ ਉਹ ਸਥਾਨਕ ਜੀ ਉਹ ਹਰ ਤਖਤ ਆਪਣੇ ਸਥਾਨਕ ਮਸਲੇ ਦੇਖ ਸਕਦਾ ਜੀ ਉਹ ਕੋਈ ਗੱਲ ਨਹੀਂ ਸਥਾਨਕ ਮਸਲੇ ਦੇਖ ਸਕਦਾ ਸੁਖਬੀਵਾਲ ਦਾ ਸਥਾਨਕ ਹੈ ਮਸਲਾ ਜਾਂ ਤੁਹਾਨੂੰ ਲੱਗਦਾ ਕੌਮੀ ਮਸਲਾ ਜੀ ਦੇਖੋ ਗੱਲ ਜਿਹੜੀ ਸੁਖਬੀਰ ਬਾਦਲ ਵਾਲੀ ਦਾ ਹੋਰ ਗੱਲਾਂ ਚੱਲ ਰਹੀਆਂ ਔਰ ਮੈਨੂੰ 500% ਯਕੀਨ ਆ ਆਪਾਂ ਸੱਚੇ ਪਾਤਸ਼ਾਹ ਦੇ ਘਰੇ ਬੈਠੇ ਆ ਸਭ ਕੁਝ ਠੀਕ ਹੋ ਜਾਣਾ ਔਰ ਬਹੁਤ ਜਲਦੀ ਹੋ ਠੀਕ ਸੰਸਾਰ ਦੀਆਂ ਤੋਂ ਗੁਰੂ ਦੀ ਬਖਸ਼ਿਸ਼ ਆ ਨਾ ਆਪਣੇ ਤੇ ਵੀ ਹਰ ਇੱਕ ਨੂੰ ਕਲਾਵੇ ਚ ਲਾਓ ਉਹ ਤਖਤ ਸਾਡਾ ਹੀ ਆ ਉਹ ਸਿੰਘ ਵੀ ਉੱਥੇ ਸਾਡਾ ਹੀ ਆ ਸਾਰੀਆਂ ਸੰਪਰਦਾਵਾਂ ਸਿੱਖਾਂ ਦੀਆਂ ਹੀ ਇੱਥੇ ਆਹੀਂ ਸਾਰੇ ਆਪਸ ਦੇ ਵਿੱਚ ਗੁਰਸਿੱਖਾਂ ਇੱਕੋ ਪਿਆਰ ਗੁਰਮਿੱਤਾਂ ਪੁੱਤਾਂ ਭਾਈਆਂ ਅਹੀਂ ਆਪਸ ਵਿੱਚ ਗੁਰ ਭਾਈਆਂ ਤਾਂ ਕੋਈ ਗੱਲ ਹੀ ਨਹੀਂ ਐ ਫਿਰ ਕਿਹੜੀ ਗੱਲ ਐ ਛੋਟੀਆਂ ਗੱਲਾਂ ਜਿਹੜੀਆਂ ਸਿੰਘ ਸਾਹਿਬ ਜਿੰਨੀ ਗੱਲਾਂ ਦੇ ਦਿੱਤਾ ਕਿ ਇੱਕ ਤੋਂ ਗੱਲ ਗਈ ਐ ਵੀ ਆਪਸੇ ਮਤ ਭੇਦੋ ਸਾਰੇ ਕੋਈ ਕੁਝ ਨਹੀਂ ਹੈਗਾ ਜੀ ਅੱਜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ